Viewers, welcome back on program. So viewers, annual section 'ਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ DMK party ਦੇ ਇੱਕ ਮੁਸਲਮਾਨ ਪਾਰਲੀਮੈਂਟ ਮੈਂਬਰ MM ਅਬਦੁੱਲਾ ਨੇ ਰਾਜ ਸਭਾ ਦੇ ਚੇਅਰਮੈਨ ਨੂੰ ਲਿਖੇ ਇੱਕ ਪੱਤਰ ਵਿੱਚ ਦੱਸਿਆ ਹੈ ਕਿ ਕਿਵੇਂ ਉਸ ਨੂੰ ਪਾਰਲੀਮੈਂਟ ਵਿੱਚ ਐਂਟਰ ਹੋਣ ਤੋਂ ਪਹਿਲਾਂ ਇੱਕ ਸੁਰੱਖਿਆ ਜਵਾਨ ਨੇ ਜ਼ਲੀਲ ਕੀਤਾ ਤੇ ਪੁੱਛਗਿੱਛ ਕੀਤੀ ਹੈ। ਸੋ ਇਸ ਐਮਪੀ ਦਾ ਕਹਿਣਾ ਹੈ ਕਿ ਭਾਰਤੀ ਜਮਹੂਰੀਅਤ ਨੂੰ ਇਸ ਵੇਲੇ ਵਰਦੀਧਾਰੀ ਲੋਕ ਹੀ ਕੰਟਰੋਲ ਕਰ ਰਹੇ ਨੇ ਔਰ ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਉਹ ਵੀ ਐਂਟਰਟੇਨ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਇਸ਼ੂ ਤੇ ਗੱਲ ਕਰਨ ਤੋਂ ਪਹਿਲਾਂ ਅਸੀਂ ਦੱਸਦੇ ਹੀ ਹੈ ਵੀ ਅੱਜ ਟ੍ਰਿਬਿਊਨ ਪੋਰਟਲ ਦੇ ਉੱਤੇ ਖਬਰ ਲੱਗੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਦੂਸਰੇ ਸਾਥੀ 9 ਸਿੰਘਾਂ ਦੀ ਜਿਹੜੀ ਹੈ NSA ਦੇ ਥੱਲੇ ਗ੍ਰਿਫਤਾਰੀ ਦਾ ਪੀਰੀਅਡ 1 ਸਾਲ ਹੋਰ ਵਧਾ ਦਿੱਤਾ ਗਿਆ ਹੈ।
ਹੂੰ
ਕਿਉਂਕਿ ਔਰ ਇਸੇ ਨੂੰ ਖਬਰ ਨੂੰ ਦੂਸਰਿਆਂ ਨੇ ਵੀ ਕਵਰ ਪੋਰਟਲ ਨੂੰ ਹੀ ਆਧਾਰ ਬਣਾ ਕੇ ਕੀਤਾ।
ਹੂੰ
ਲੇਕਿਨ ਫਿਰ ਜਦੋਂ ਮੈਂ ਇੱਕ ਦੋ ਟੀਵੀ ਚੈਨਲਸ ਦੇ ਉੱਤੇ ਡਿਸਕਸ਼ਨ ਜਿਹੜੀਆਂ ਪੰਜਾਬ ਦੇ ਟੀਵੀ ਚੈਨਲ ਨੇ, ਉਹਨਾਂ ਨੇ ਰਾਜਦੇਵ ਸਿੰਘ ਬਰਨਾਲਾ, ਜਿਹੜੇ ਕਿ ਇਸ ਵੇਲੇ ਮੇਨ ਕੰਟੈਕਟ ਪਰਸਨ ਨੇ ਇੱਕ ਵਕੀਲ ਦੇ ਨਾਤੇ ਵੀ, ਔਰ ਉਹਨਾਂ ਦਾ ਕੀ ਰੋਲ ਹੈ ਤੇ ਆਉਣ ਵਾਲੇ ਪੀਰੀਅਡ 'ਚ ਹੀ ਸਾਹਮਣੇ ਆਏਗਾ, ਲੇਕਿਨ ਇਹ ਵੀ ਕਿ ਉਹਨਾਂ ਨੇ ਇਲੈਕਸ਼ਨ ਲੜਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੇ, ਇਸ ਦੀ ਅਨਾਉਂਸਮੈਂਟ ਵੀ ਰਾਜਦੇਵ ਸਿੰਘ ਬਰਨਾਲਾ ਨੇ ਹੀ ਪਹਿਲਾਂ ਕੀਤੀ ਸੀ।
ਹੂੰ ਹੂੰ
ਹਾਲਾਂ ਉਹਨਾਂ ਦੀ ਫੈਮਿਲੀ, ਉਹਨਾਂ ਦੇ ਫਾਦਰ ਨੇ ਤਾਂ ਕਿਹਾ ਸੀ ਕਿ ਅਸੀਂ ਇਸ ਹੱਕ 'ਚ ਨਹੀਂ ਹੈ, ਪਰ ਬਾਅਦ 'ਚ ਜਦੋਂ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲੇ, ਫਿਰ ਉਹਨਾਂ ਨੇ ਕਨਫਰਮ ਕੀਤਾ ਵੀ ਹਾਂ, ਉਹ ਚੋਣ ਲੜਨਾ ਚਾਹੁੰਦੇ ਨੇ।
ਹੂੰ
ਸੋ ਰਾਜਦੇਵ ਸਿੰਘ ਬਰਨਾਲਾ ਜਿਹੜਾ ਅਦਰਵਾਈਜ਼ ਤਾਂ ਸ਼ੱਕੀ ਕਿਰਦਾਰ ਹੈ, ਪਰ ਕਿਉਂਕਿ ਇਸ ਵੇਲੇ ਜਿਹੜਾ ਮੇਨ ਮੈਸੇਂਜਰ ਉਹੀ ਬਣਿਆ ਹੋਇਆ, ਸੋ ਅਸੀਂ ਉਸ ਨੂੰ ਹੀ ਕੋਟ ਕਰ ਸਕਦੇ ਹਾਂ।
ਹੂੰ
ਉਹਦੇ ਨਾਲ ਇੱਕ ਹੋਰ ਪੱਤਰਕਾਰ ਹਮੀਦ ਸਿੰਘ, ਉਹਨਾਂ ਨੇ ਕਿਹਾ ਕਿ ਜੀ, ਉਹਨਾਂ ਨੇ ਕਿਹਾ ਕਿ ਵੀ ਨਹੀਂ, ਇਹ 3 ਮਹੀਨੇ ਬਾਅਦ ਰਿਵਿਊ ਹੁੰਦਾ ਹੈ ਜਿਹੜਾ NSA ਹੈ, ਸੋ ਇਹ 3 ਮਹੀਨੇ ਲਈ ਵਧਾਇਆ ਗਿਆ ਹੈ ਕਿਉਂਕਿ ਟਾਈਮ ਫਰੇਮ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਬਾਕੀ ਤਾਂ ਜਿਹੜੇ ਫੜੇ ਗਏ ਉਹਨਾਂ ਤੋਂ ਆਲਮੋਸਟ ਇੱਕ ਮਹੀਨਾ ਬਾਅਦ ਫੜੇ ਗਏ ਸੀ।
ਹੂੰ
ਸੋ ਇਹ ਇੱਕ ਕਨਫਿਊਜ਼ਨ ਜਿਹਾ ਹੈ, ਲੇਕਿਨ ਉਹ 3 ਮਹੀਨੇ ਹੋਏ ਜਾਂ ਸਾਲ ਹੋਏ, ਇਹ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਕਲੈਰਿਟੀ ਹੋਏਗੀ। ਲੇਕਿਨ ਇਸ ਤੋਂ ਇਹ ਲੱਗਦਾ ਕਿ ਵੀ ਇਹ ਇੰਨਾ ਸੌਖਾ, ਜਿਵੇਂ ਬਹੁਤਿਆਂ ਨੇ ਇਹ ਸਾਰੇ ਨੂੰ ਪਹਿਲਾਂ ਹੀ BJP game ਬਣਾ ਕੇ ਦੱਸਣ ਦੀ ਕੋਸ਼ਿਸ਼ ਕੀਤੀ, ਕੁਛ ਜਿਹੜੇ ਨੇ ਉਹ ਸਸਪੀਸ਼ੀਅਸ ਤਾਂ ਨੇ ਇਹ ਸਾਰੇ ਚੋਂ ਜੀ ਹੋਏਗਾ ਘੇਰੇ ਦਾ, ਉਹਨਾਂ ਨੂੰ ਜਿਹੜਾ ਉਹ ਲਿਆ ਕੇ ਸਹੁੰ ਚੁਕਾਈ ਜਾਏਗੀ ਕਿ ਨਹੀਂ, ਜੇ ਸਹੁੰ ਚੁਕਾਈ ਜਾਂਦੀ ਹੈ NSA ਟੁੱਟੇਗਾ ਕਿ ਨਹੀਂ। ਤਾਂ ਜੇ ਟੁੱਟਣ ਵਾਲੀ ਗੱਲ, ਕਿਉਂਕਿ ਇਸ ਤੋਂ ਇਹ ਅੰਦਾਜ਼ਾ ਹੁੰਦਾ ਹੈ ਕਿਉਂਕਿ NSA ਕੋਈ ਦਿੱਲੀ ਸਰਕਾਰ ਨੇ ਤਾਂ ਨਹੀਂ ਲਾਇਆ ਹੋਇਆ, ਪੰਜਾਬ ਸਰਕਾਰ ਨੇ ਹੀ ਲਾਇਆ। ਇਸ ਦਾ ਮਤਲਬ ਇਹ ਹੈ ਕਿ ਵੀ ਇਹ ਕਈ ਕੁਛ ਹੀ ਸਾਈਮਲਟੇਨੀਅਸਲੀ ਚੱਲ ਰਿਹਾ ਹੈ। ਏਜੰਸੀਆਂ ਆਪਣੇ ਤੌਰ ਤੇ ਇਸ ਸਾਰੇ ਨੂੰ ਨਾਪ ਤੋਲ ਰਹੀਆਂ ਹੋਣਗੀਆਂ ਕਿ ਬਈ ਰਿਲੀਜ਼ ਹੋਣ ਦੇ ਨਾਲ ਐਮਪੀ ਬਣ ਕੇ ਜੇ ਵਿਚਰਦੇ ਨੇ ਬਾਹਰ ਕੀ ਹੋਏਗਾ, ਕੌਮ 'ਚ ਕੀ ਹੋਏਗਾ, ਓਵਰਆਲ ਕੀ ਪ੍ਰਭਾਵ ਪਏਗਾ। ਸੋ ਉਹਦੇ 'ਚ ਇਹ ਇੱਕ ਕੰਡੈਮਨੇਬਲ ਐਕਟ ਹੈ। ਜੇ ਇਹ ਠੀਕ ਪੰਜਾਬ ਸਰਕਾਰ ਨੇ ਇਸ ਨੂੰ ਅੱਗੋਂ ਲਈ ਵਧਾਇਆ ਇੱਕ ਸਾਲ ਲਈ, ਤੇ ਜੇ ਕੋਈ ਟੈਕਨੀਕਲ ਰੀਜ਼ਨਸ ਦੇ ਥੱਲੇ ਉਸ ਦੇ ਉੱਤੇ ਪੁਨਰ ਵਿਚਾਰ ਦਾ 2-3 ਮਹੀਨੇ ਦਾ ਵਕਤ ਹੈ, ਉਹ ਵੀ ਜਿਹੜਾ ਇਸ ਗੱਲ ਨੂੰ ਸਾਬਤ ਕਰਦਾ ਹੈ ਕਿ ਵੀ ਇਹ ਡਿਸੀਜਨ ਟੋਟਲੀ ਪੋਲੀਟੀਕਲ ਹੈ, ਇਹਦਾ ਕੋਈ ਨੈਸ਼ਨਲ ਸਿਕਿਉਰਿਟੀ ਨਾਲ ਜਾਂ ਕੋਈ ਤਾਲੁਕ ਨਹੀਂ ਹੈ। ਔਰ ਈਵਨ ਜਿਹੜਾ ਕੇਸ ਇਹਨਾਂ ਨੇ ਉੱਥੇ ਬਿਲਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਹਦੇ ਥੱਲੇ ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਔਰ ਦੂਜੇ ਜੀ ਉਹਨੇ ਫੋਨ ਪ੍ਰੋਵਾਈਡ ਕੀਤੇ ਜਾਂ ਦੂਜੇ, ਉਹਦੇ 'ਚ ਵੀ ਅੰਮ੍ਰਿਤਪਾਲ ਸਿੰਘ ਦਾ ਕੇਸ 'ਚ ਨਾਂ ਨਹੀਂ ਹੈ, ਨਾ ਹੀ ਕੋਈ ਦੂਜੇ ਜਿਹੜੇ 12-14 ਕੇਸ ਬਣਾਏ ਹੋਏ ਨੇ ਕੋਈ ਟਰਾਇਲ ਚੱਲੇ। ਸੋ ਇਹ ਤੋਂ ਇੱਕ ਬਿਲਕੁਲ ਜ਼ਾਹਰ ਹੈ ਕਿ ਇਹ ਪੋਲੀਟੀਕਲ ਡਿਸੀਜਨ ਹੈ ਔਰ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਕੈਪਟੀਵਿਟੀ ਨੂੰ ਹੋਰ ਪ੍ਰੋਲੋਂਗ ਕੀਤਾ ਜਾਂਦਾ ਹੈ ਤੇ ਇਹਨਾਂ ਦੀ ਜਮਹੂਰੀਅਤ ਦਾ ਹੀ ਜਲੂਸ ਕੱਢੇਗਾ ਕਿ ਵੀ ਜੇ 1,97,000 ਲੋਕਾਂ ਨੇ ਵਾਧੂ ਵੋਟਾਂ ਨਾਲ, ਆਲਮੋਸਟ ਸਭ ਤੋਂ ਜ਼ਿਆਦਾ ਲੀਡ ਪੰਜਾਬ ਦੇ ਜਿਹੜੇ 13 ਐਮਪੀ ਨੇ ਉਹਨਾਂ ਚੋਂ ਅੰਮ੍ਰਿਤਪਾਲ ਸਿੰਘ ਦੀ ਹੈ, ਲੋਕਾਂ ਨੇ ਆਪਣਾ ਫਤਵਾ ਦਿੱਤਾ ਹੈ, ਆਪਣਾ ਓਪੀਨੀਅਨ ਦਿੱਤਾ ਹੈ। ਜੇ ਇਹਦੇ ਬਾਵਜੂਦ ਬਿਨਾਂ ਕਿਸੇ ਕੇਸ ਤੋਂ ਜਸਟ ਪੋਲੀਟੀਕਲ ਰੀਜ਼ਨਸ ਕਰਕੇ ਐਨਐਸਏ ਲਾ ਕੇ ਉਹਨਾਂ ਨੂੰ ਬੰਦ ਕਰ ਰੱਖਿਆ ਜਾਂਦਾ ਹੈ, ਤੇ ਇਹ ਵੀ ਆਪਣੇ ਆਪ 'ਚ ਦੱਸ ਦਿੰਦਾ ਹੈ ਵੀ ਇਹ ਕਿਹੋ ਜਿਹੀ ਜਮਹੂਰੀਅਤ ਹੈ। ਔਰ ਦੂਸਰੇ ਪਾਸੇ ਇਸੇ ਜਮਹੂਰੀਅਤ ਦਾ ਇੱਕ ਹੋਰ ਜਲੂਸ ਅੱਜ ਡਰੈਵਿਡਨ ਪਾਰਟੀ ਦੇ ਐਮਪੀ ਨੇ ਕੱਢਿਆ ਔਰ ਇਹ ਵੀ ਦਾ ਡਰੈਵਿਡਨਸ ਦੇ ਥੱਲੇ ਉਹਨਾਂ ਨੇ ਲਿਖਿਆ ਔਰ ਇਹ ਇਹਨਾਂ ਦਾ ਨਾਂ ਹੈ, ਕਿਉਂਕਿ ਨਾਂ ਤੋਂ ਮੈਨੂੰ ਅੰਦਾਜ਼ਾ ਹੁੰਦਾ ਵੀ ਇਹ ਮੁਸਲਮਾਨ ਨਾਂ ਹੈ, ਐਮ ਐਮ ਅਬਦੁੱਲਾ। ਇਹ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ ਤਮਿਲਨਾਡੂ ਤੋਂ ਔਰ ਹਾਲਾਂਕਿ ਇਸ ਦੇ ਨਾਂ ਹੋਣ ਦੇ ਨਾਤੇ ਕਮੇਟੀ ਔਨ ਰੂਰਲ ਡਿਵੈਲਪਮੈਂਟ 'ਚ ਵੀ ਨੇ, ਪੰਚਾਇਤ ਰਾਜ 'ਚ ਵੀ ਨੇ, ਕਮੇਟੀ ਔਨ ਗਵਰਨਮੈਂਟ ਐਸ਼ੋਰੈਂਸਿਸ ਵੀ ਨੇ। ਔਰ ਉਹਨਾਂ ਨੇ ਪਹਿਲਾਂ ਤਾਂ ਮੈਂ ਟਵੀਟ ਜਿਹੜਾ ਉਹਨਾਂ ਨੇ ਕੀਤਾ, ਉਹਨਾਂ ਨੇ ਕਿਹਾ ਕਿ ਵੀ ਵੀ ਡਰੈਵਿਡਨਸ ਦੀ ਉਹਨਾਂ ਦੀ ਆਈਡੀ ਹੈ, "India slowly turning out to be a Pakistan where uniformed forces control democracy. Few more steps to reach." ਉਹਨਾਂ ਨੇ ਕਿਹਾ ਵੀ ਜਿਵੇਂ ਪਾਕਿਸਤਾਨ ਦੇ ਵਿੱਚ ਫੌਜ ਹੀ ਸਭ ਕੁਝ ਕਰਦੀ ਹੈ, ਯੂਨੀਫਾਰਮਡ ਜਿਹੜੇ ਲੋਕ ਨੇ ਉਹੀ ਕੰਟਰੋਲ ਕਰ ਰਹੇ ਨੇ ਲੋਕਤੰਤਰ ਨੂੰ, ਇੰਡੀਆ ਵੀ ਉਸ ਪਾਸੇ ਵੱਲ ਹੀ ਚਲਾ ਗਿਆ। ਔਰ ਨਾਲ ਥੱਲੇ ਉਹਨਾਂ ਨੇ ਡੈਮੋਕ੍ਰੇਸੀ ਐਟ ਸਟੇਕ ਕਹਿ ਕੇ ਉਹਨਾਂ ਕਿਹਾ, "DMK MP has been questioned by CISF personnel when he was entering the parliament. A gatekeeper questions the owner of the house." ਇਹ ਕਿਉਂਕਿ ਟਵੀਟ ਦੇ ਵਿੱਚ ਉਹਨਾਂ ਨੇ ਆਪਣਾ, ਹੁਣ ਇਹਦੀ ਸ਼ੁਰੂਆਤ ਇਹ ਹੁੰਦੀ ਹੈ ਕਿ ਐਮ ਐਮ ਅਬਦੁੱਲਾ ਉਹ ਰਾਜ ਸਭਾ ਦਾ ਚੇਅਰਮੈਨ, ਉਹ ਵਾਈਸ ਪ੍ਰੈਜ਼ੀਡੈਂਟ ਜਿਹੜਾ ਇੰਡੀਆ ਦਾ ਹੈ ਉਹ ਰਾਜ ਸਭਾ ਦਾ ਚੇਅਰਮੈਨ ਹੁੰਦਾ ਹੈ। ਅਮਰੀਕਾ 'ਚ ਵੀ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ, ਜਿਵੇਂ ਕਮਲਾ ਹੈਰਿਸ ਹੈ, ਉਹ ਸੈਨੇਟ ਦੀ ਚੇਅਰਪਰਸਨ ਹੈ। ਔਰ ਉਹਨੇ ਲੈਟਰ ਲਿਖਿਆ ਐਮ ਐਮ ਅਬਦੁੱਲਾ ਨੇ, ਉਹਨੇ ਚੇਅਰਮੈਨ ਨੂੰ ਕਿਹਾ, ਜਿਹੜਾ ਪੱਕਾ ਜਨਸੰਘੀ ਹੈ ਜਗਦੀਪ ਧਨਖੜ, ਕਿ "I am writing to you in a state of shock and wish to bring your attention a serious incident which took place at Parliament House estate today." 18 ਤਰੀਕ ਦੀ ਘਟਨਾ ਹੈ। ਵੀ ਫਿਰ ਟਾਈਮ ਦਿੱਤਾ ਵੀ ਇੰਨੇ ਵਜੇ, "When I was entering the Parliament House estate in a Parliament provided ferry vehicle," ਜਿਹੜੀ ਉਹਨਾਂ ਦੀ ਪਾਰਲੀਮੈਂਟ ਦੀ ਹੈ, "I was stopped at TKR Lit by CISF personnel before the boom barrier and was questioned on the purpose of my visit to the parliament today and where I was headed inside the parliament." ਉਹਨੇ ਕਿਹਾ ਜੀ ਮੈਂ ਜਦੋਂ ਪਾਰਲੀਮੈਂਟ ਦੀ ਗੱਡੀ 'ਚ ਹੀ ਆਇਆ, ਮੈਨੂੰ ਗੇਟ ਤੇ ਰੋਕਿਆ। ਇਹ ਉਹੀ CISF ਜਿਹਨੇ ਚਪੇੜ ਜੜੀ ਹੈ ਬੀਬੀ ਨੇ, ਕਿ ਉਹ ਮੈਨੂੰ EMPLOYEE ਨੇ ਰੋਕਿਆ। ਉਹਨੇ ਕਿਹਾ ਜੀ ਕਿੱਥੇ ਚੱਲਿਆ ਤੂੰ, ਕੀ ਲੈਣ ਚੱਲਿਆ ਅੰਦਰ, ਕਿੱਥੇ ਜਾਣਾ ਹੈ? ਉਹਨੇ ਕਿਹਾ, "I am appalled by this behavior of CISF personnel who questioned me on the purpose of my visit to the parliament, a place where I represent the interests of the people and the state of Tamil Nadu." ਕਿ ਮੈਂ ਰਿਪਰੈਜ਼ੈਂਟ ਕਰਦਾ ਤਮਿਲਨਾਡੂ ਨੂੰ, ਲੋਕਾਂ ਨੂੰ, ਉੱਥੇ ਮੈਨੂੰ ਇੱਕ ਸਪਾਟਾ ਪੁੱਛ ਰਿਹਾ ਰੋਕ ਕੇ ਕਿ ਦੱਸ ਤੂੰ ਉੱਥੇ ਲੈਣ ਕੀ ਚੱਲਿਆ। ਔਰ "Such an unprecedented misbehavior has never happened earlier while the PSS was in charge of the security." ਇਹ ਹੋਰ ਬਾਡੀ ਹੋਏਗੀ PSS, ਕਿ ਜਦੋਂ ਉਹ ਸਿਕਿਉਰਿਟੀ ਇੰਚਾਰਜ ਸੀ, ਇਵੇਂ ਕਦੇ ਨਹੀਂ ਹੋਇਆ। ਫਿਰ ਉਹਨੇ ਕਿਹਾ ਕਿ "I strongly believe that members of parliament can enter the parliament even if they do not have any official engagement, and even if I have any engagements, I am liable to disclose it to answerable only to Mr. my chairman, who is the custodian of," ਕਿ ਤੂੰ ਚੇਅਰਮੈਨ ਹੈ, ਤੂੰ ਤਾਂ ਮੈਨੂੰ ਪੁੱਛ ਸਕਦਾ ਹੈ ਕਿਸੇ ਗੱਲ ਦੇ ਲਈ, ਜਵਾਬਦੇਹ ਮੈਂ ਤੈਨੂੰ ਹੈ। ਮੈਨੂੰ ਇੱਕ ਸਿਪਾਹੀ ਪੁੱਛੇਗਾ ਕਿ ਵੀ ਕੀ ਲੈਣ ਚੱਲੇ ਆ ਪਾਰਲੀਮੈਂਟ 'ਚ, ਤੂੰ ਮੈਂਬਰ ਪਾਰਲੀਮੈਂਟ ਨੂੰ ਪੁੱਛ ਰਿਹਾ। "I am still unable to comprehend the manner in which I was questioned by CISF personnel today and the incident had deeply affected me." ਕਿ ਮੈਂ ਅਜੇ ਵੀ ਸ਼ੌਕ 'ਚ ਹੈ ਕਿ ਮੇਰੇ ਨਾਲ ਇਹ ਹੋਇਆ। "As the custodian of the Council of State and members, I request you to take cognizance of this unprecedented misbehavior by CISF personnel." ਉਹਨੇ ਗੱਲ ਕੱਲੀ ਇਹ ਨਹੀਂ ਹੈ ਕਿ ਵੀ ਉਹਨੂੰ ਉਹਨਾਂ ਨੇ ਪੁੱਛ ਲਿਆ। ਉਹਨਾਂ ਦੇ ਲਈ ਹਰ ਸਿੱਖ, ਹਰ ਮੁਸਲਮਾਨ, ਹਰ ਈਸਾਈ ਸਸਪੈਕਟ ਹੈ। ਉਹ ਪ੍ਰੈਜ਼ੀਡੈਂਟ ਬਣ ਜਾਏ, ਜੋ ਜ਼ੈਲ ਸਿੰਘ ਦੀ ਕੋਠੀ ਦੇ ਵੀ ਨਿਗਰਾਨੀ ਸੀ। ਜੇ ਤੁਸੀਂ ਉਹਨਾਂ ਦੀ ਇੰਟੈਲੀਜੈਂਸ ਵਾਲਿਆਂ ਦੀਆਂ ਕਿਤਾਬਾਂ ਪੜ੍ਹੋ, ਈਵਨ ਉਹਦੇ ਬਰਾਬਰ ਅੰਦਰ ਕੌਣ ਗਿਆ ਆਇਆ ਉਹ ਤਾਂ ਹੁੰਦਾ ਹੀ ਸੀ, ਅੰਦਰ ਜੋ ਕਨਵਰਸੇਸ਼ਨ ਗਿਆਨੀ ਜ਼ੈਲ ਸਿੰਘ ਕਰ ਰਿਹਾ ਉਹ ਵੀ ਰਿਕਾਰਡ ਹੋ ਰਹੀ ਹੁੰਦੀ ਸੀ। ਇਹ ਪ੍ਰੈਜ਼ੀਡੈਂਟ ਸੀ ਇੰਡੀਆ ਦਾ। ਔਰ ਇਹੀ ਹਾਲ ਬਾਕੀਆਂ ਦਾ ਹੈ। ਔਰ ਇਹ ਜੇ ਇੱਕ ਸਿਟਿੰਗ ਐਮਪੀ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਹੈ, ਇੱਕ ਸਪਾਡਾ ਰੋਕ ਕੇ ਕਹਿੰਦਾ ਵੀ ਤੂੰ ਅੰਦਰ ਕੀ ਲੈਣ ਚੱਲਿਆ ਬਈ? ਹੁਣ ਇਹ ਉਹਨੇ ਕਿਹਾ, ਬਿਲਕੁਲ ਠੀਕ ਕਿਹਾ ਉਹਨੇ ਕਿਹਾ ਜੀ ਇਹ ਤਾਂ ਯੂਨੀਫਾਰਮਡ ਪੀਪਲ ਦੇ ਕੰਟਰੋਲ 'ਚ, ਫੌਜ ਜਾਂ ਹਿੰਦੂਤਵੀ ਸੋਲਜਰ ਹੀ ਇਹਨੂੰ ਕੰਟਰੋਲ ਕਰ ਰਹੇ ਨੇ, ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਆਪਣੇ ਵੀਰ ਮੈਸੇਜ ਨੇ ਲੈਣ ਜਾ ਰਹੇ ਹਾਂ। ਸਭ ਤੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਸੋਨਮਾਲ ਜੀ, ਇਸੇ ਤਰ੍ਹਾਂ ਦਵਿੰਦਰ ਸੰਧੂ ਜੀ, ਇੰਦਰਜੀਤ ਸੰਧੂ ਜੀ, SB official ਜੀ ਜੀ, ਫਿਰ ਇਸੇ ਤਰ੍ਹਾਂ ਇਹ ਸਾਨੂੰ ਸਭ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਚਰਨਜੀਤ ਰੰਧਾਵਾ ਜੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਡਾਕਟਰ ਸਰ, ਆ ਮਜੋਰ ਗੋਬਰ ਖੈਰੇ ਦਾ ਕੁਝ ਕਰਨਾ ਪੈਣਾ, ਬਹੁਤ ਭੌਂਕਦਾ ਲੱਗਦਾ, ਗੁਰੂ ਨੇ ਇਹ ਸੇਵਾ ਮੇਰੇ ਕੋਲੋਂ ਹੀ ਲੈਣੀ ਹੈ, ਤਾਂ ਮੈਂ ਰੈਡੀ ਹਾਂ। ਕਹਿੰਦੇ ਖਾਲਸਾ ਜ਼ਿੰਦਾਬਾਦ। ਔਰ
ਨਹੀਂ, ਇਸ ਤਰ੍ਹਾਂ ਨਹੀਂ ਰੰਧਾਵਾ ਸਾਹਿਬ, ਸੇਵਾ ਇਵੇਂ ਨਹੀਂ ਕੀਤੀ ਜਾਂਦੀ, ਨਾ ਹੀ ਇਸ ਕਿਸਮ ਦੀ ਕੋਈ ਗੱਲਬਾਤ ਕਰਨ ਦੀ ਲੋੜ ਹੁੰਦੀ ਹੈ। ਬਸ ਤੁਸੀਂ ਆਪਣਾ ਈਮਾਨ ਕਾਇਮ ਰੱਖੋ। ਬਾਕੀ ਜਿਹੜੇ ਨੇ ਇਸ ਕਿਸਮ ਦੇ ਲੋਕ, ਨਾ ਇਹ ਪਹਿਲੇ ਨੇ ਨਾ ਇਹ ਅਖੀਰਲੇ ਹੋਣੇ ਨੇ, ਇਹ ਖੜੇ ਕੀਤੇ ਹੋਏ ਨੇ। ਤੁਹਾਡੇ ਜ਼ਿੰਮੇ ਹੋਰ ਵੱਡੀਆਂ ਸੇਵਾਵਾਂ ਦੇ ਮੌਕੇ ਗੁਰੂ ਤੁਹਾਨੂੰ ਦੇਗਾ। ਤੁਸੀਂ ਆਪਣੇ ਵਿਦਇਨ ਦਾ ਲਾਅ ਜਿਹੜਾ ਉਹ ਇਸ ਸਾਰੇ ਨੂੰ ਅਪੋਜ਼ ਕਰੋ।
ਸਤਨਾਮ ਸਿੰਘ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਅਮਰਜੀਤ ਸਾਨੀ ਜੀ ਵੀ ਫਤਿਹ ਬੁਲਾਉਂਦੇ ਨੇ। ਫਿਰ ਇਸੇ ਤਰ੍ਹਾਂ ਸੀਤਾ ਲੈ ਕੇ ਫਰਾਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ ਔਰ ਜਸਕੀਰਤ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ ਔਰ ਕਹਿੰਦੇ ਕਿ ਤੁਹਾਡੀ ਚੜ੍ਹਦੀ ਕਲਾ ਕਰਨ ਵਾਹਿਗੁਰੂ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਕ੍ਰੇਜ਼ੀ ਕੋਲਸ ਸਾਨੂੰ ਫਤਿਹ ਬੁਲਾਉਂਦੇ ਨੇ ਦੋਨਾਂ ਨੂੰ। ਔਰ ਫਿਰ ਇਸੇ ਤਰ੍ਹਾਂ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ NSA 1 year extend ਕਰਤਾ ਹੈ ਔਰ ਇੰਡੀਅਨ ਗਵਰਨਮੈਂਟ ਨੂੰ ਡਰ ਬਹੁਤ ਹੈ ਸੋ ਭਾਈ ਸਾਹਿਬ ਦੇ ਬਾਹਰ ਆਉਣ ਦਾ।
ਹਾਂ, ਉਹ ਆਲਰੇਡੀ ਅਸੀਂ ਡਿਸਕਸ ਕਰ ਲਿਆ issue.
ਡਿਸਕਸ ਕੀਤਾ ਹੈ। All about truth and Sikhism ਫਤਿਹ ਬੁਲਾਉਂਦੇ ਨੇ ਸਾਨੂੰ। ਪਾਲ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ। ਵਰਿੰਦਰ ਸਿੰਘ ਸਿਵਾ ਜੀ ਵੀ ਇਹ ਵੀ ਕਹਿੰਦੇ ਨੇ ਡਾਕਟਰ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਕੋਈ ਰਾਹ ਹੈਗਾ? ਸੋ ਇਸੇ ਤਰ੍ਹਾਂ ਜਤਿੰਦਰ ਸਿੰਘ ਜੀ।
ਇਹ ਪੋਲੀਟੀਕਲੀ ਹੈ ਜੀ, ਉਹਨਾਂ ਨੇ ਹੀ ਫੈਸਲਾ ਕਰਨਾ ਹੈ ਜਿਨ੍ਹਾਂ ਦੇ ਇਹ ਸਾਰੇ ਲਾਅ ਬਣਾਏ ਹੋਏ ਨੇ।
ਬਿਲਕੁਲ। ਔਰ ਇਸੇ ਤਰ੍ਹਾਂ ਜਤਿੰਦਰ ਸਿੰਘ ਜੀ ਫਤਿਹ ਬੁਲਾਉਂਦੇ। ਗੁਰਪ੍ਰੀਤ ਸਿੰਘ ਜੀ ਕਹਿੰਦੇ doctor Sahib, you don't didn't comfort so called confront so called Sikh scholar Harinder Singh.
Did not confront.
You know Ili is
He is Indian student.
Indian student.
Gurpreet Singh ji, ਗੱਲ ਇਹ ਹੈ ਵੀ ਜਦੋਂ ਕੋਈ ਸਮਾਗਮ ਆਰਗੇਨਾਈਜ਼ ਕੋਈ ਹੋਰ ਕਰ ਰਿਹਾ ਹੈ, ਅਸੀਂ ਉਸ ਦੇ ਵਿੱਚ ਇੱਕ ਪਾਰਟਿਸਪੈਂਟ ਦੇ ਤੌਰ ਤੇ ਹੈ। ਹਰਿੰਦਰ ਸਿੰਘ ਦਾ ਵਿਊ ਪੁਆਇੰਟ, ਜਿਵੇਂ ਮੈਂ ਬਿਗਨਿੰਗ 'ਚ ਵੀ ਕਿਹਾ ਕਿ ਵੀ ਕੰਟਰੋਵਰਸ਼ੀਅਲ ਹੈ, ਪਰ ਜਦੋਂ ਇਨਵਾਈਟ ਕਰਨ ਵਾਲਿਆਂ ਨੇ ਉਹਨਾਂ ਨੂੰ ਐਜ਼ ਏ ਪੈਨਲਿਸਟ ਬਣਾਇਆ ਤੇ ਅਸੀਂ ਉੱਥੇ 700 ਬੰਦਿਆਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਉਲਝ ਕੇ, ਜਿਹਨੂੰ ਲਾਈਵ ਦੁਨੀਆ ਦੇਖ ਰਹੀ ਹੈ, ਕੋਈ ਜਲੂਸ ਤਾਂ ਨਹੀਂ ਸੀ ਕਢਵਾਉਣਾ।
ਬਾਕੀ ਅਸੀਂ ਆਪਣਾ ਵਿਊ ਪੁਆਇੰਟ ਸਟਰੋਂਗਲੀ ਦਿੱਤਾ ਹੈ, ਡਾਕਟਰ ਚੀਮਾ ਨੇ ਦਿੱਤਾ ਹੈ ਔਰ ਬਾਕੀ ਸੰਗਤ ਜੱਜ ਕਰਦੀ ਹੈ ਵੀ ਕੌਣ ਕੀ ਹੈ। ਇਹ ਇਸ ਕਿਸਮ ਦੇ ਫੋਰਮ 'ਚ ਜਿਹੜਾ ਜਾ ਕੇ ਤੁਸੀਂ ਥਰਡ ਥਾਂ ਕੋਈ ਇਸ ਕਿਸਮ ਦਾ ਜਿਹਦੇ 'ਚ ਡਿਸਕਸ਼ਨ ਡਿਬੇਟ ਲਈ ਹੋਏ ਕਿ ਭਾਈ ਦੱਸ ਤੇਰੇ ਇਸ਼ੂ ਕੀ ਨੇ ਕੌਮ ਪ੍ਰਤੀ, ਜਿਹੜਾ ਤੇਰੀ ਫਲਾਂ ਫਲਾਂ ਇਸ਼ੂ ਤੇ, that is the format. ਸੋ ਅਸੀਂ ਹਰ ਥਾਂ ਸਿਰਫ ਕਨਫਰੰਟੇਸ਼ਨ ਨੂੰ ਜਿਹੜਾ ਉਹ ਰਸਤਾ ਨਾ ਬਣਾਈਏ, ਕਿਉਂਕਿ ਇਹ ਇੱਕ ਜਿਹੜਾ ਹੈ ਉਹ ਹੁੰਦਾ ਵੀ ਨਹੀਂ, ਸ਼ਾਇਸਤਗੀ ਵੀ ਨਹੀਂ ਹੁੰਦੀ ਇਸ ਕਿਸਮ ਦੇ ਫਾਰਮੈਟ ਤੇ।
ਜਸਵਿੰਦਰ ਸਿੰਘ ਮਿਹਾਸ ਕਹਿੰਦੇ ਨੇ ਕਿ ਮਨਹਾਸ ਕਹਿੰਦੇ ਨੇ, "Thanks for Canada Parliament should from World Sikh Parliament."
ਮਿਨਹਾਸ।
ਔਰ ਇਸੇ ਤਰ੍ਹਾਂ ਹਰਮਨ ਪੰਨੂ ਜੀ, ਪਿੰਡ ਤੋਂ ਲੋਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ।
ਬਹੁਤ ਸ਼ੁਕਰੀਆ ਜੀ।
ਔਰ ਐਚ ਜੀ ਵੀ ਫਤਿਹ ਬੁਲਾਉਂਦੇ ਨੇ, ਸੁਖ ਜੀ ਨੂੰ ਬੱਚੋ, good job, keep it up. Nihang Singh ji ਕਹਿੰਦੇ, "Who is the terrorist in Manipur from almost a year?"
ਬਿਲਕੁਲ, ਕਿਉਂਕਿ ਅੱਜ ਹੀ ਉਹਨਾਂ ਦੇ ਇੱਕ ਮਿਨਿਸਟਰ ਨੇ ਕਿਹਾ ਜੀ ਮਨੀਪੁਰ ਦੀ problem law and order problem ਹੈ। ਉਹਨੇ ਕਿਹਾ ਜੀ ਦੱਸੋ ਫਿਰ ਟੈਰਰਿਸਟ ਕੌਣ ਹੈ ਜੀ।
ਬਿਲਕੁਲ। ਔਰ ਕੰਬੈਟ ਐਕਸ ਕਹਿੰਦੇ ਨੇ ਕਿ ਕੁਕੀ ਗਿੱਲ ਜੀ ਨੇ ਡਾਕਟਰ ਸਾਹਿਬ ਦੇ ਹਾਂ ਦੀ ਕੋਈ ਵੀਡੀਓ ਕਲਿੱਪ ਵਾਇਰਲ ਕਰਨ ਦਾ ਇਲਜ਼ਾਮ ਲਾਇਆ ਹੈ।
ਕੁੱਕੀ ਗਿੱਲ।
I don't which video or topic he is talking about or Kuki Gill just want to confuse Sikh audience.
Combat ਜੀ, ਤੁਸੀਂ ਬਿਲਕੁਲ ਠੀਕ ਕਿਹਾ। ਮੈਨੂੰ ਵੀ ਸੀਐਟਲ ਤੋਂ ਇੱਕ ਡਾਕਟਰ ਸਾਹਿਬ ਨੇ ਭੇਜੇ 4-5 ਦਿਨ ਪਹਿਲਾਂ ਹੀ ਕਿ ਜੀ ਇਹ ਜਿਹੜਾ, ਔਰ ਉਹਦੇ 'ਚ ਮੈਨੂੰ ਤਾਂ ਸਮਝ ਵੀ ਨਹੀਂ ਆਈ ਵੀ ਉਹ ਕਿਹੜੀ ਵੀਡੀਓ ਵਾਇਰਲ ਕਰਨ ਦੀ ਗੱਲ ਕਰਦੇ ਨੇ। ਪਹਿਲੀ ਗੱਲ ਤੇ ਨਾ ਮੈਂ ਟੈਕ ਸਾਵੀ ਹੈ, ਨਾ ਮੈਂ ਕਿਸੇ ਦੀਆਂ ਕਦੇ ਵੀਡੀਓਜ਼ ਚੁੱਕ ਕੇ, ਮੈਂ ਤਾਂ ਨਾਰਮਲ ਵੀ ਈਵਨ ਐਕਸ ਦੇ ਉੱਤੇ ਜਾਂ ਟਵਿੱਟਰ ਦੇ ਉੱਤੇ ਵੀ ਨਹੀਂ ਹੈ, ਸੋਸ਼ਲ ਮੀਡੀਆ ਤੇ ਵੀ ਮੇਰੀ ਕਦੇ ਕੋਈ ਕਮੈਂਟਰੀ ਨਹੀਂ ਹੁੰਦੀ। ਜੇ ਕਿਸੇ ਨੇ ਕਿਸੇ ਥਾਂ ਤੋਂ ਕੋਈ ਕੱਟ ਵੱਢ ਕਰਕੇ ਸਾਡੀ ਜਿਹੜੀ ਕਿਸੇ ਚੀਜ਼ ਨੂੰ ਬਣਾ ਕੇ ਕੀਤਾ ਤੇ ਉਹ ਉਹਦੇ ਤੇ ਰਿਐਕਟ ਕਰ ਰਹੇ ਨੇ, ਘੱਟੋ ਘੱਟ ਇੱਕ ਇਨਸਾਨੀ ਤੌਰ ਦੇ ਉੱਤੇ ਜਾਂ ਇੱਕ ਐਕਟਿਵਿਸਟ ਦੇ ਤੌਰ ਤੇ ਫਰਜ਼ ਹੁੰਦਾ ਹੈ ਵੀ ਤੁਸੀਂ ਗੱਲ ਕਰੋ ਵੀ ਕਿ ਹੈ ਕੀ ਐਸਾ ਕਿਹਾ ਗਿਆ ਜਿਹੜਾ ਠੀਕ ਨਹੀਂ ਹੈ, ਕਿਉਂਕਿ ਸਾਡੀ ਇਹ ਕੋਸ਼ਿਸ਼ ਨਾ ਉਲਝਣ ਦੀ ਹੈ, ਨਾ ਅਸੀਂ ਕਿਸੇ ਦਾ ਜਿਹੜਾ ਉਹ ਕੋਈ ਉਹਨੂੰ ਐਵੈਲੂਏਟ ਇਸ ਲਿਹਾਜ਼ ਨਾਲ ਕਰਦੇ।
ਹਾਂ ਬਿਲਕੁਲ। ਹੈ ਕੀ ਹੈ, ਠੀਕ ਨਹੀਂ ਹੈ। ਬਿਲਕੁਲ।
ਸਾਡਾ ਕੁੱਕੀ ਗਿੱਲ ਜਾਂ ਕਿਸੇ ਨਾਲ ਕੋਈ ਰੌਲਾ ਨਹੀਂ ਹੈ। ਹਾਂ, ਜੇ ਉਹਨਾਂ ਨੂੰ ਇਹ ਲੱਗਦਾ ਕਿ ਭਾਈ ਉਹਨਾਂ ਨੇ ਕੁਛ ਨਾ ਕੁਛ ਜਿਸ ਕਿਸਮ ਦੇ ਅੰਦਾਜ਼ 'ਚ ਉਹ ਅੱਗੋਂ ਗੱਲ ਕਰ ਰਹੇ ਨੇ, ਉਹ ਫਿਰ ਸੰਗਤ ਹੀ ਜੱਜ ਕਰਦੀ ਹੁੰਦੀ ਹੈ ਵੀ ਕੌਣ ਕੀ ਹੈ।
ਬਿਲਕੁਲ।
ਪਰ ਇਹਦੇ 'ਚ ਕੋਈ ਨਹੀਂ ਹੈ ਕਿ ਵੀ ਅਸੀਂ ਕਿਸੇ ਨੂੰ ਨਿਸ਼ਾਨਾ ਬਣਾ ਕੇ ਜਾਂ ਟਾਰਗੇਟ ਕਰਕੇ ਜਾਂ ਵੀਡੀਓ ਕੋਈ ਉਹਨੂੰ ਜਿਹੜਾ ਉਹ ਕੀ ਉਹਨੂੰ ਟਿਊਟਰਡ ਔਰ ਕੱਟ ਪੇਸਟ ਕਰਕੇ ਕੋਈ ਬਣਾਈ ਹੋਏ, ਇਸ ਕਿਸਮ ਦਾ ਕੋਈ ਸਾਡਾ ਨਾ ਸਾਡੇ 'ਚ ਐਕਸਪਰਟੀਜ਼ ਹੈ, ਨਾ ਸਾਡੀ ਵਿਲ ਹੈ। ਅਸੀਂ ਤਾਂ ਵੈਸੇ ਵੀ ਜਿਹੜੇ ਲੋਕ ਖੁੱਲ੍ਹ ਕੇ ਵਿਰੋਧ ਕਰਨ ਵਾਲੇ ਵੀ ਨੇ, ਗਾਲੀ ਗਲੋਚ ਤੱਕ ਜਾਂਦੇ ਨੇ, ਉਹਨਾਂ ਨੂੰ ਵੀ ਅਸੀਂ ਇਹੀ ਕਹਿੰਦੇ ਆ। ਉਹ ਇੱਕ ਕਿਸੇ ਫਕੀਰ ਦਾ ਕਥਨ ਹੈ ਕਿ ਵੀ ਉਸ ਨੂੰ ਕਿਸੇ ਨੇ ਬੁਰਾ ਭਲਾ ਬਹੁਤ ਕਿਹਾ, ਉਹ ਚੁੱਪ ਰਿਹਾ, ਉਹਨੇ ਫਿਰ ਕਿਹਾ, ਉਹ ਚੁੱਪ ਰਿਹਾ। ਫਿਰ ਅਖੀਰ ਬੁਰਾ ਭਲਾ ਕਹਿਣ ਵਾਲਾ ਵੀ ਜਿਹੜਾ ਉਹ ਕਹਿਣ ਲੱਗਿਆ ਕਿ ਜੀ ਤੁਸੀਂ ਇੰਨਾ ਕਿਉਂ ਆਪਣੇ ਆਪ ਨੂੰ ਬਿਲਕੁਲ ਸ਼ਾਂਤ ਰੱਖਿਆ? ਉਹਨੇ ਕਿਹਾ ਵੀ ਦੱਸ, ਜੇ ਤੂੰ ਮੈਨੂੰ ਅੰਨ ਦੇ, ਰੋਟੀ ਦੇਣੀ ਚਾਹੇ, ਮੈਂ ਨਾ ਲਵਾਂ ਤੇ ਕਿਹਦੀ ਹੋਏਗੀ? ਉਹਨੇ ਕਿਹਾ ਜੀ ਮੇਰੀ।
ਹੂੰ
ਉਹਨੇ ਕਿਹਾ ਜੀ ਇਸੇ ਤਰ੍ਹਾਂ ਜੋ ਕੁਝ ਤੂੰ ਦੇ ਰਿਹਾ ਮੈਂ ਲੈਣ ਨੂੰ ਤਿਆਰ ਹੀ ਨਹੀਂ, ਉਹ ਤੇਰਾ ਹੀ ਹੈ ਫਿਰ।
ਤੇਰਾ ਹੀ ਹੈ।
ਸੋ ਅਸੀਂ ਇਹੀ ਅਪਰੋਚ ਪਿਛਲੇ ਆਲਮੋਸਟ 30-35 ਸਾਲ ਦੇ ਵਿੱਚ ਰੱਖੀ ਹੈ। ਬਹੁਤ ਸਾਰਿਆਂ ਨੇ ਬਹੁਤ ਕੁਝ ਕਿਹਾ, ਇਸ ਕਿਸਮ ਦੀ ਇਲਜ਼ਾਮ ਤਰਾਸ਼ੀ ਵੀ ਕਿ ਕਈ ਸਾਡੇ ਸਾਥੀ ਵੀ ਇੰਨੇ ਪਰਟਰਬ ਹੋ ਜਾਂਦੇ ਸੀ ਕਿ ਤੁਸੀਂ ਇੰਨੀ ਸਾਇਲੈਂਸ ਕਿਉਂ ਰੱਖ ਲੈਂਦੇ ਹੋ।
ਹੂੰ ਹੂੰ
ਤੇ ਮੇਰਾ ਹਮੇਸ਼ਾ ਇਹ ਕਹਿਣਾ ਹੁੰਦਾ ਸੀ ਕਿ ਜੇ ਅਸੀਂ ਇਸੇ ਕੰਮ 'ਚ ਹੀ ਉਲਝ ਗਏ ਫਿਰ ਜਿਹੜਾ ਕੰਮ ਹੈ ਉਹ ਹੋ ਨਹੀਂ ਸਕਣਾ।
ਉਲਝ ਗਏ, ਹੋ ਨਹੀਂ ਸਕਣਾ।
ਸਾਡੀ ਕੋਸ਼ਿਸ਼ ਇਹੀ ਹੈ ਕਿ ਨਿੱਕੀ ਲੀਕ ਦੇ ਨੇੜੇ ਵੱਡੀ ਲੀਕ ਖਿੱਚ ਦਿਓ ਤੇ ਆਪਣੇ ਆਪ ਵਕਤ ਹੀ ਆਨਸਰ ਹੁੰਦਾ ਬਹੁਤ ਸਾਰੀਆਂ ਗੱਲਾਂ ਦਾ।
ਹੂੰ ਬਿਲਕੁਲ ਜੀ। ਔਰ ਸਿੰਘ ਗਰਚਾ ਜੀ ਵੀ ਸਾਨੂੰ ਫਤਿਹ ਬੁਲਾਉਂਦੇ, ਖਾਲਸਾ ਜ਼ਿੰਦਾਬਾਦ ਕਹਿੰਦੇ। ਗੁਰਮਹਿੰਦਰ ਸਿੰਘ ਜੀ ਕਹਿੰਦੇ ਸਾਡਾ ਗਦਰੀ ਬਾਬਾ ਅਮਰਜੀਤ ਸਿੰਘ ਜੀ ਤੇ ਭੈਣ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਖਾਲਸਾ ਜ਼ਿੰਦਾਬਾਦ। ਪੀ ਅਟਵਾਲ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ ਔਰ ਮਨਦੀਪ ਬਾਜਵਾ ਵੀ ਫਤਿਹ ਬੁਲਾਉਂਦੇ ਨੇ। ਗੁਰਮੇਲ
ਗੁਰਮਹਿੰਦਰ ਸਿੰਘ ਜੀ, ਕੱਲਾ ਬਾਬਾ ਹੀ ਕਹਿ ਦਿਓ, ਇੰਨਾ ਹੀ ਬੜਾ, ਉਹ ਵੀ ਨਾ ਕਹੋ, ਭਾਈ ਕਹੋ, ਉਸ ਤੋਂ ਵੀ ਬਿਹਤਰ ਹੈ।
ਬਿਲਕੁਲ। ਔਰ ਗੁਰਮੇਲ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Doctor Sahib and dear Neelam Kaur ji, welcome back, missing you for a few days, thank God. ਅਸੀਂ ਮਿਸ ਕਰਦੇ ਹਾਂ ਤੁਹਾਨੂੰ ਜੀ।
ਜੀ ਗੁਰਮੇਲ ਸਿੰਘ ਜੀ, ਅਸੀਂ ਵੀ ਉਸੇ ਹੀ ਜਿਹੜੀ ਇੱਥੇ ਬਹਿ ਕੇ ਗੱਲ ਕਰਦੇ ਹਾਂ, ਤੁਰੇ ਫਿਰਦੇ ਕਰਦੇ ਰਹੇ 4 ਦਿਨ।
ਹਾਂਜੀ ਬਿਲਕੁਲ। ਫਿਰ ਕਹਿੰਦੇ ਕਿ love TV84, you are doing a great job for the Sikh nation, please keep it up, God bless you and your TV. Khalistan ਜ਼ਿੰਦਾਬਾਦ, TV84 ਜ਼ਿੰਦਾਬਾਦ ਕਹਿੰਦੇ ਨੇ।
ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਤੁਹਾਡਾ।
ਦਵਿੰਦਰ ਸੰਧੂ ਜੀ ਵੀ ਕਹਿੰਦੇ ਨੇ, ਹਾਂਜੀ, ਉਹਨਾਂ ਨੇ ਡੇਟ ਕਹਿ ਰਹੇ ਸੀ ਜਿਹੜੀ ਜੁਲਾਈ ਅਸੀਂ ਕਹਿ ਰਹੇ ਸੀ, ਉਹਨਾਂ ਨੇ 28 ਜੂਨ ਕਿਹਾ ਨਿਖਿਲ ਗੁਪਤਾ ਦੀ ਜਿਹੜੀ ਹੈ ਹੀਅਰਿੰਗ ਦੀ।
28 ਜੂਨ
ਔਰ ਗੁਰਨੇਕ ਨਿੱਝਰ ਜੀ ਕਹਿੰਦੇ ਨੇ ਕਿ ਸਿੱਖ ਕੌਮ ਦੇ ਜੰਗੀ ਜੁਝਾਰੂਆਂ ਯੋਧਿਆਂ ਸ਼ਹੀਦਾਂ ਨੂੰ ਕੋਟ ਕੋਟਨ ਪ੍ਰਣਾਮ, ਖਾਲਸਾ ਜਿੰਦਾਬਾਦ।
ਕੋਟ ਅਨਕੋਟ
ਔਰ ਕੁਲਦੀਪ ਸਿੰਘ ਜੀ ਵੀ ਔਰ ਫਿਰ ਇਸੇ ਤਰ੍ਹਾਂ ਫਤਿਹ ਬੁਲਾਉਂਦੇ ਨੇ ਔਰ ਕਹਿੰਦੇ ਨੇ ਸੱਚ ਦੀ ਜਿੱਤ ਹੋਏਗੀ, ਝੂਠ ਦਾ ਮੂੰਹ ਕਾਲਾ ਹੋਏਗਾ। ਔਰ ਇਸੇ ਤਰ੍ਹਾਂ ਕੁਲਦੀਪ ਸਿੰਘ ਜੀ ਵੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਐਨ ਸਿੰਘੋ ਜੀ ਔਰ ਇਸੇ ਤਰ੍ਹਾਂ ਕੁਲਦੀਪ ਸਿੰਘ ਜੀ ਦੇਗ ਤੇਗ ਫਤਿਹ ਕਹਿੰਦੇ। ਰਾਜਵਿੰਦਰ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Doctor Sahib, always proud of you and also Doctor Cheema for having sincereness for our struggle.
Seriousness.
ਹਾਂਜੀ, ਸੋ
ਬਹੁਤ ਬਹੁਤ ਸ਼ੁਕਰੀਆ ਰਾਜਵਿੰਦਰ ਸਿੰਘ ਜੀ, ਤੁਹਾਡੇ ਬੋਲ, ਤੁਹਾਡੀ ਲਿਖਤ ਸਾਨੂੰ ਹਮੇਸ਼ਾ ਹੌਸਲਾ ਦੇਣ ਵਾਲੀ ਹੁੰਦੀ ਹੈ।
ਬਿਲਕੁਲ। ਦੀਪ ਕੌਰ ਜੀ ਫਤਿਹ ਬੁਲਾਉਂਦੇ ਨੇ, ਬਲਜੀਤ ਫਰਾਜ ਜੀ ਫਤਿਹ ਬੁਲਾਉਂਦੇ ਨੇ। ਕੁਲਦੀਪ ਸਿੰਘ ਜੀ ਕਹਿੰਦੇ ਨੇ ਕਿ ਏਕਤਾ ਏਕਤਾ ਸਭ ਮਸਲੇ ਦਾ ਹੱਲ ਯਾਦ ਰੱਖੋ, ਜਾਗਦੀਆਂ ਜ਼ਮੀਰਾਂ ਵਾਲਿਓ। ਔਰ ਮੋਦ ਸਲਮਾਨ ਗੁੱਡ ਮਾਰਨਿੰਗ ਕਹਿੰਦੇ ਨੇ। ਕੁਲਦੀਪ ਸਿੰਘ ਜੀ ਵੀ ਫਿਰ ਇਸੇ ਤਰ੍ਹਾਂ ਕੁਲਦੀਪ ਸਿੰਘ ਜੀ ਫਤਿਹ ਬੁਲਾਉਂਦੇ ਨੇ। ਮੋਦ ਸਲਮਾਨ ਕਹਿੰਦੇ ਨੇ ਗੁੱਡ ਨਿਊਜ਼ ਜੀ। ਔਰ ਫਿਰ ਇਸੇ ਤਰ੍ਹਾਂ ਤਰਸੇਮ ਧਾਲੀਵਾਲ ਜੀ, ਅਜਵਿੰਦਰ ਸਿੰਘ ਜੀ, ਨਰਿੰਦਰ ਸ਼ਮਸ਼ੇਰ ਢਿੱਲੋਂ ਜੀ, ਜੂਨ 84 ਜ਼ਖਮ ਰਿਸ਼ਤੇ, ਇਹ ਸਾਨੂੰ ਸਭ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਔਰ ਇਸ ਤਰ੍ਹਾਂ ਆਪਣੇ ਵਿਊਅਰਸ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਸਾਹਿਬ ਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।